ਪਾਸਟਰ ਕੇਸੀ ਥੋਮਸ ਜੀ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਆਪਣੇ ਪੂਰੇ ਐਸੋਸੀਏਸ਼ਨ ਦੇ ਨਾਲ ਪਹੁੰਚੇ ਹੋ। ਕੀ ਕਹਿਣਾ ਚਾਹੋਗੇ ਇਸ ਚੀਜ਼ ਬਾਰੇ?
ਸੋ ਸਭ ਤੋਂ ਪਹਿਲਾਂ ਮੈਂ ਪਿਤਾ ਪਰਮੇਸ਼ਰ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡੇ ਲੁਧਿਆਣੇ ਔਰ ਪੰਜਾਬ ਔਰ ਵਿਸ਼ੇਸ਼ ਕਰਕੇ ਚੰਡੀਗੜ੍ਹ ਡਾਇਸਿਸ ਦੇ ਨਾਲ ਅੱਤ ਪਿਆਰ ਕਰਦੇ ਹੋਏ ਸਾਡੇ ਬਹੁਤ ਹੀ ਸੂਝਵਾਨ ਔਰ ਪੂਰੇ ਪੰਜਾਬ ਦੇ ਵਿੱਚ ਸੇਵਾਵਾਂ ਦੇਣ ਵਾਲੇ ਆਦਰਨੀਯ ਰਾਈਟ ਰੈਵਰੈਂਡ ਬਿਸ਼ਪ ਦਰਬਾਰਾ ਸਿੰਘ ਜੀ ਨੂੰ ਫਿਰ ਵਾਪਸ ਐਜ ਏ ਬਿਸ਼ਪ ਕਰਕੇ ਲੁਧਿਆਣੇ 'ਚ ਲੈ ਕੇ ਆਏ। ਔਰ ਪਿਛਲੇ ਸਮੇਂ ਦੀਆਂ ਜੇ ਮੈਂ ਸੇਵਾਵਾਂ ਨੂੰ ਯਾਦ ਕਰਾਂ ਤਾਂ ਇਹਨਾਂ ਨੇ ਅਤ ਉੱਤਮ ਸੇਵਾਵਾਂ ਲੁਧਿਆਣੇ ਨੂੰ ਦਿੱਤੀਆਂ ਨੇ। ਚਾਹੇ ਕਿਸੇ ਵੀ ਚਰਚ ਦੇ ਪਾਸਬਾਨ ਹੁੰਦੇ ਸੀ, ਮਿਲ ਕੇ ਜੋ ਕੌਂਸਲ ਆਫ ਲੁਧਿਆਣਾ ਚਰਚ, ਉਹਦੇ ਚੇਅਰਮੈਨ ਦੇ ਰੂਪ ਦੇ ਵਿੱਚ ਵੱਡੀਆਂ ਸੇਵਾਵਾਂ ਦਿੱਤੀਆਂ, ਏਕਤਾ ਨੂੰ ਮਜ਼ਬੂਤ ਕੀਤਾ। ਔਰ ਅੱਜ ਵੀ ਜਦੋਂ ਅਸੀਂ ਇਹਨਾਂ ਦਾ ਸਵਾਗਤ ਕਰਨ ਆਏ ਹਾਂ, ਸਾਡੇ ਇਹ ਇੱਛਾਵਾਂ ਨੇ ਮਨ ਦੀਆਂ ਕਿ ਜਦੋਂ ਫਿਰ ਬਿਸ਼ਪ ਬਣ ਕੇ ਇਸ ਜਗ੍ਹਾ ਤੇ ਆਏ ਨੇ, ਲੁਧਿਆਣੇ ਨੂੰ ਇਕਜੁੱਟ ਕਰਨਗੇ ਔਰ ਸਾਰੇ ਚਰਚਿਜ਼ ਮਿਲ ਕੇ ਪਰਮੇਸ਼ਰ ਦੇ ਨਾਮ ਨੂੰ ਮਹਿਮਾ ਦੇਣਗੇ। ਔਰ ਸਾਡੀਆਂ ਸ਼ੁਭ ਕਾਮਨਾਵਾਂ ਨੇ ਬਿਸ਼ਪ ਸਾਹਿਬ ਦੇ ਲਈ ਕਿ ਪਰਮੇਸ਼ਰ ਇਹਨਾਂ ਨੂੰ ਲੈ ਕੇ ਆਇਆ, ਇਹਨਾਂ ਦੇ ਜੀਵਨ 'ਚ, ਪਰਿਵਾਰ 'ਚ ਔਰ ਜੋ ਇਸ ਜ਼ਿੰਮੇਵਾਰੀ ਸੇਵਾ ਹੈ, ਇਸ ਨੂੰ ਨਿਭਾਉਣ ਦੇ ਲਈ ਪਰਮੇਸ਼ਰ ਬਲ, ਬੁੱਧੀ, ਸ਼ਕਤੀ ਬਖਸ਼ੇ। ਜੈ ਮਸੀਹ।
ਜੀ ਬਿਸ਼ਪ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਤੁਹਾਡੇ ਕੋਲ ਪੁੱਛਣਾ ਚਾਹਾਂਗੇ, ਜੋ ਤੁਹਾਡਾ ਇਹ ਬਿਸ਼ਪ ਬਣਨ ਦਾ ਜੋ ਸਫ਼ਰ ਰਿਹਾ, ਉਹ ਜੀਵਨ ਦੇ ਵਿੱਚ ਕੋਈ ਕੈਸੀਆਂ ਕੋਈ ਮੁਸ਼ਕਿਲਾਂ ਜਾਂ ਕੋਈ ਉਹਦੇ ਬਾਰੇ ਕੋਈ ਸਾਹਮਣਾ ਕਰੋਗੇ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਮਸੀਹ ਦੀ ਤੇ Ludhiana 48 news channel ਦਾ ਬਹੁਤ-ਬਹੁਤ ਧੰਨਵਾਦ ਕਿ ਉਹ ਅੱਜ ਸਾਡੇ ਕੋਲ ਆਏ ਔਰ ਉਹਨਾਂ ਦੇ ਨਾਲ ਈਸਟ ਪਾਸਟਰ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਔਰ ਜਿਤਨੇ ਵੀ ਉਹਨਾਂ ਦੇ ਨਾਲ ਪੂਰੀ ਟੀਮ ਇੱਥੇ ਮੇਰੇ ਆਈ ਕਿ ਉਹਨਾਂ ਨੇ welcome ਕੀਤਾ, ਆਦਰ ਸਨਮਾਨ ਕੀਤਾ ਔਰ ਬੈਠ ਕੇ ਲੁਧਿਆਣਾ ਦੇ ਲਈ ਚਰਚਾ ਕੀਤੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੋਰ ਜੋ ਮਸੀਹ ਏਕਤਾ ਉਹਨੂੰ ਮਜ਼ਬੂਤ ਕਰੀਏ। ਔਰ ਮੈਂ ਪਹਿਲੇ ਇੱਥੇ ਪਾਦਰੀ ਸੀ ਕਲਵਰੀ ਚਰਚ ਦਾ ਔਰ ਉਸ ਤੋਂ ਬਾਅਦ ਪ੍ਰਭੂ ਨੇ ਮੈਨੂੰ ਰਾਜਸਥਾਨ ਡਾਇਸਿਸ ਦੇ ਬਿਸ਼ਪ ਦੀ ਸੇਵਾ ਦਿੱਤੀ। ਉਸ ਤੋਂ ਬਾਅਦ ਥੋੜ੍ਹੀਆਂ ਕਈ ਸਮੱਸਿਆਵਾਂ ਆਈਆਂ ਜਿਨ੍ਹਾਂ ਨੂੰ ਓਵਰਕਮ ਹੁੰਦੇ ਹੋਏ ਮੈਂ ਪ੍ਰਭੂ ਦੇ ਨਾਮ ਵਿੱਚ ਵਧਦਾ ਗਿਆ ਤੇ ਫਿਰ ਮੈਂ ਮਹਾਰਾਸ਼ਟਰ ਦੇ ਵਿੱਚ ਨਾਸਿਕ ਡਾਇਸਿਸ ਦਾ ਬਿਸ਼ਪ ਰਿਹਾ ਔਰ ਉਸ ਤੋਂ ਬਾਅਦ ਮੈਂ 19 ਜੂਨ ਨੂੰ ਟਰਾਂਸਫਰ ਹੋ ਕੇ ਡਾਇਸਿਸ ਆਫ ਚੰਡੀਗੜ੍ਹ ਦਾ ਬਿਸ਼ਪ ਬਣ ਕੇ ਇੱਥੇ ਆਇਆ ਪੰਜਾਬ ਦੇ ਵਿੱਚ। ਔਰ ਮੈਂ ਪ੍ਰਭੂ ਦਾ, Church of North India Synod ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਮੈਨੂੰ ਆਪਣੇ ਲੋਕਾਂ ਨੂੰ ਸਰਵ ਕਰਨ ਦਾ ਮੌਕਾ ਦਿੱਤਾ ਆ। ਔਰ ਮੇਰਾ ਪ੍ਰਯਾਸ ਹੋਵੇਗਾ ਕਿ ਅਸੀਂ ਸਾਰੇ ਮਿਲ ਕੇ ਮਸੀਹ ਏਕਤਾ ਨੂੰ ਮਜ਼ਬੂਤ ਕਰੀਏ ਤੇ ਸਾਰੀਆਂ ਕਮਿਊਨਿਟੀਜ਼ ਦੇ ਨਾਲ ਮਿਲ ਕੇ ਲੁਧਿਆਣੇ ਦੇ ਵਿੱਚ ਪ੍ਰੇਮ ਤੇ ਸ਼ਾਂਤੀ ਦਾ ਮਾਹੌਲ ਬਣਾਈਏ ਤੇ ਇੱਕ ਭਾਈਚਾਰਾ ਕਾਇਮ ਕਰੀਏ ਜਿਹੜਾ ਸਾਰਿਆਂ ਦੀ ਭਲਾਈ ਦੇ ਲਈ ਸੋਚੇ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲੇ ਤੇ ਜਿਹਦੇ ਨਾਲ ਪ੍ਰਭੂ ਦੀ ਮਹਿਮਾ ਹੋਵੇ। ਤੇ ਪ੍ਰਭੂ ਯਿਸੂ ਮਸੀਹ ਦਾ ਸਾਡੇ ਲਈ ਆਦੇਸ਼ ਵੀ ਹੈ, ਸੰਦੇਸ਼ ਵੀ ਹੈ ਕਿ ਜਿਵੇਂ ਮੈਂ ਤੁਹਾਨੂੰ ਪਿਆਰ ਕੀਤਾ, ਤੁਸੀਂ ਵੀ ਇੱਕ ਦੂਜੇ ਨਾਲ ਉਸੇ ਤਰ੍ਹਾਂ ਪਿਆਰ ਕਰੋ, ਕਿਉਂਕਿ ਇਸੇ ਤੋਂ ਲੋਕ ਜਾਣਨਗੇ ਕਿ ਤੁਸੀਂ ਮੇਰੇ ਚੇਲੇ ਹੋ। ਤੇ ਸਾਨੂੰ ਪ੍ਰਭੂ ਦੇ ਚੇਲੇ ਬਣ ਕੇ ਕੰਮ ਕਰਨਾ ਹੈ, ਇੱਕ ਦੂਸਰੇ ਨੂੰ ਪਿਆਰ ਕਰਨਾ ਹੈ ਤੇ ਪ੍ਰਭੂ ਯਿਸੂ ਮਸੀਹ ਦੇ ਪਿਆਰ ਨੂੰ ਅੱਗੇ ਵਧਾਉਣਾ ਹੈ। ਧੰਨਵਾਦ।
ਜੀ ਪਾਸਟਰ ਜੀ, ਇੱਕ ਛੋਟੀ ਜਿਹੀ ਗੱਲ ਹੋਰ ਮੈਂ ਪੁੱਛਣਾ ਚਾਹਾਂਗਾ। ਬਹੁਤ ਹੀ ਇਹ ਗੱਲਾਂ ਚਰਚਾ ਦੇ ਵਿੱਚ ਰਹੀਆਂ ਨੇ ਕਿ ਮਸੀਹ ਲੋਕਾਂ ਨੂੰ ਜਦੋਂ ਸਤਾਇਆ ਜਾਂਦਾ ਹੈ ਜਾਂ ਉਹਨਾਂ ਨੂੰ ਪਰੇਸ਼ਾਨ ਜਾਂ ਤੰਗ ਹਰਾਸਮੈਂਟ ਕੀਤਾ ਜਾਂਦਾ ਹੈ, ਤਾਂ ਉਹਦੇ ਲਈ ਕੀ ਤੁਹਾਡੀ ਕਮੇਟੀ ਕੋਈ ਐਕਸ਼ਨ ਲੈ ਸਕਦੀ ਹੈ?
ਜਦੋਂ ਵੀ ਸਤਾਵ ਆਉਂਦਾ ਆ, ਸਾਡਾ ਸਭ ਤੋਂ ਵੱਡਾ ਐਕਸ਼ਨ ਇਹੀ ਹੁੰਦਾ ਆ ਕਿ ਸਾਨੂੰ ਪ੍ਰਾਰਥਨਾ ਕਰਨੀ ਚਾਹੀਦੀ ਆ ਤੇ ਸੰਯਮ ਦੇ ਨਾਲ ਇੰਤਜ਼ਾਰ ਕਰਨਾ ਚਾਹੀਦਾ ਆ। ਤੋ ਐਕਸ਼ਨ ਸਾਡਾ ਇਹੀ ਹੁੰਦਾ ਆ ਔਰ ਬਾਕੀ ਸਾਨੂੰ ਪ੍ਰਭੂ ਦੇ ਉੱਤੇ ਭਰੋਸਾ ਆ। ਉਹਨੇ ਜਦੋਂ ਤੋਂ ਦੁਨੀਆ ਬਣੀ ਤੇ ਅੱਜ ਤੱਕ ਉਹ ਸਾਡੇ ਨਾਲ ਆ ਤੇ ਉਹਨੇ ਕਦੀ ਵੀ ਸਾਡੇ ਦੁਸ਼ਮਣਾਂ ਨੂੰ ਸਾਡੇ ਤੇ ਭਾਰੀ ਨਹੀਂ ਹੋਣ ਦਿੱਤਾ ਔਰ ਉਹ ਸਾਡਾ ਪ੍ਰਭੂ ਆਪੇ ਹੀ ਉਹਨਾਂ ਨੂੰ ਨਿਪਟ ਲੈਂਦਾ ਆ ਔਰ ਇਸ ਵਾਸਤੇ ਸਾਨੂੰ ਕਿਸੇ ਨੂੰ ਨਿਪਟਣ ਦੀ ਜ਼ਰੂਰਤ ਨਹੀਂ ਪੈਂਦੀ। ਹਾਂਜੀ।
ਬਹੁਤ ਬਹੁਤ ਹਾਂਜੀ, ਸਾਡੇ ਨਾਲ ਹੋਰ ਵੀ ਮੌਜੂਦ ਨੇ ਪਾਸਟਰ ਜੀ, ਅਸੀਂ ਇਹਨਾਂ ਦੇ ਕੋਲੋਂ ਵੀ ਪੁੱਛਣਾ ਚਾਹਾਂਗੇ ਕਿ ਪਾਸਟਰ ਜੀ, ਤੁਸੀਂ ਅੱਜ ਪਹੁੰਚੇ ਹੋ, ਤੁਹਾਨੂੰ ਕਿੱਦਾਂ ਦਾ ਲੱਗਿਆ ਹੈ?
ਹਾਂਜੀ।
मैं परमेश्वर का धन्यवाद करता हूँ आज के इस समय के लिए कि परमेश्वर ने हमें बिशप साहब से, बिशप दरबारा जी से मिलने का मौका दिया। वो एक बहुत ही धार्मिक प्रवृत्ति के व्यक्ति हैं और एक व्यक्तित्व है उनके जीवन का। मैं उनसे प्रार्थना करूँगा कि वो इस पूरे डाइसस को और हमारे तमाम पंजाब के पेंटिकोस्टल ग्रुप को लेके चले और अपना मार्गदर्शन दे। और हमारा चर्च, हमारे जितने भी चर्च हैं, इनको, उनके लिए, उनकी सेवा के लिए निरंतर उनके लिए प्रार्थना करते रहेंगे। यही हमारी उनके लिए दुआ है। प्रभु उनका आशीष दे।
ਬਹੁਤ ਬਹੁਤ ਧੰਨਵਾਦ ਜੀ। ਸੋ Ludhiana 48 news ਦੇਖ ਰਹੇ ਤਮਾਮ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਇਸੇ ਤਰ੍ਹਾਂ ਦੀ ਹਰੇਕ ਨਵੀਂ ਅਪਡੇਟ ਦੇਖਣ ਦੇ ਲਈ ਇਸ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ। ਫਿਰ ਮਿਲਾਂਗੇ, ਧੰਨਵਾਦ।